ਜ਼ਰੂਰੀ ਬੇਨਤੀ ਉਹਨਾਂ ਲਈ ਜੋ ਹੜ੍ਹ ਪੀੜਤਾਂ ਵਾਸਤੇ ਸੇਵਾ ਲੈ ਕੇ ਜਾਈ ਜਾਂਦੇ ਆ। ਮੈਂ ਕੋਈ ਬੜਾ ਸਿਆਣਾ ਤਾਂ ਹੈ ਨਹੀਂ, ਬਹੁਤ ਸਿਆਣੇ ਬੰਦੇ ਬੈਠੇ ਆ ਪੰਜਾਬ ਦੇ ਵਿੱਚ, ਪਰ ਕਈ ਵਾਰੀ ਆਮ ਜਿਹਾ ਬੰਦਾ ਉਹੋ ਜਿਹੀ ਗੱਲ ਕਰ ਦਿੰਦਾ ਵੀ ਜਿਹੜੀ ਕਿਸੇ ਦੇ ਦਿਮਾਗ 'ਚ ਨਹੀਂ ਆਉਂਦੀ। ਤੁਸੀਂ ਵੇਖ ਲਓ ਵੀ ਪੰਜਾਬ ਦੇ ਵਿੱਚ ਸੋਲਾਂ ਸੌ ਪਚਵੰਜਾ ਪਿੰਡ ਤੇ ਜਿਹਦੇ ਵਿੱਚ ਤਿੰਨ ਲੱਖ ਸਤੱਤਰ ਹਜ਼ਾਰ ਤੋਂ ਵੱਧ ਲੋਕ ਹੜ੍ਹ ਪ੍ਰਭਾਵਿਤ ਨੇ। ਸਭ ਤੋਂ ਪਹਿਲਾਂ ਤਾਂ ਆਪਾਂ ਰਲ ਕੇ ਅਰਦਾਸ ਕਰੀਏ ਵਾਹਿਗੁਰੂ ਅੱਗੇ ਵੀ ਪੰਜਾਬ ਦੇ ਹਾਲਾਤ ਜਲਦੀ ਠੀਕ ਹੋਣ, ਪੰਜਾਬ ਪਹਿਲਾਂ ਵਾਂਗੂ ਹਰਾ ਭਰਾ ਹੋਵੇ। ਤੇ ਇਹੀ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ, ਸੱਚੇ ਪਾਤਸ਼ਾਹ ਅੱਗੇ, ਵੀ ਜਿਹੜੇ ਵੀ ਹੁਣ ਇਲਾਕੇ ਵਿੱਚ ਹੜ੍ਹ ਆਇਆ ਉਹ ਸਾਰੇ ਕਿਸਾਨ ਸਾਰੇ ਪੰਜਾਬ ਨਾਲ ਆਉਣ ਵਾਲੀ ਵਿਸਾਖੀ ਦੇਖਣ, ਵਧੀਆ ਖੁਸ਼ੀ-ਖੁਸ਼ੀ ਉਹੀ ਮੇਲੇ ਵਾਪਸ ਆਉਣ। ਅੱਛਾ ਜੀ, ਸਭ ਤੋਂ ਪਹਿਲਾਂ ਆਪਾਂ ਧੰਨਵਾਦ ਕਰਦੇ ਹਾਂ ਹੁਣ ਉਹਨਾਂ ਦਾ ਜਿਹੜੇ ਜਿਹੜੇ ਪੰਜਾਬ ਦੇ ਨਾਲ ਖੜ੍ਹੇ ਆ, ਚਾਹੇ ਉਹ ਪੰਜਾਬ ਦੇ ਲੋਕ ਹੈ, ਚਾਹੇ ਉਹ rajasthan ਹੈ, ਚਾਹੇ ਉਹ hariyana ਹੈ, ਚਾਹੇ uttarakhand ਹੈ, ਜਿੱਥੋਂ ਇੱਥੋਂ ਵੀ ਲੋਕ ਆਏ। ਖਾਸ ਕਰ ਆਪਣੇ punjabi ਸਿੰਗਰ, punjabi ਐਕਟਰ ਜਾਂ ਬਾਲੀਵੁੱਡ ਦੇ ਸਿੰਗਰ, ਬਾਲੀਵੁੱਡ ਦੇ ਐਕਟਰ, ਜਿਨ੍ਹਾਂ ਜਿਨ੍ਹਾਂ ਨੇ ਵੀ ਯੋਗਦਾਨ ਪਾਇਆ, ਜੋ ਸੇਵਾ ਵੀ ਕਰ ਰਹੇ ਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਤੇ ਜਿਵੇਂ ਆਪਣੇ ਕੁਝ ਅਫਸਰ ਜਿਹੜੇ ਵਿਚਾਰੇ ਦਿਨ ਰਾਤ ਲੱਗੇ ਹੋਏ ਆ, ਜਿਵੇਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆਪਣੇ ਮਾਨਯੋਗ ਡੀ ਸੀ ਭੈਣ ਜੀ ਸਾਕਸ਼ੀ ਜੀ, ਉਹ ਤੁਸੀਂ ਵੇਖ ਲਓ ਵਿਚਾਰੇ ਦਿਨ ਰਾਤ ਭੱਜੇ ਫਿਰਦੇ ਆ, ਪਾਣੀ ਨਹੀਂ ਵਹਿੰਦੇ, ਕੁਛ ਨਹੀਂ ਵਹਿੰਦੇ, ਕਦੇ ਉੱਧਰ ਲੰਘੇ, ਕਦੇ ਉੱਧਰ ਲੰਘੇ, ਵਿਚਾਰੇ ਦਿਨ ਰਾਤ ਇੱਕ ਕਰਤਾ ਉਹਨਾਂ ਨੇ, ਦਰਦ ਉਹਨਾਂ ਦੇ ਮੂੰਹ ਤੋਂ ਦਿਖਦਾ। ਇਹ ਹੁੰਦੀ ਸੇਵਾ। ਤੁਸੀਂ ਵੇਖਿਆ ਹੋਣਾ ਸਾਦੇ ਕੱਪੜਿਆਂ 'ਚ ਵਿਚਾਰੇ ਕਦੇ ਉੱਧਰ ਫਿਰਦੇ, ਕਦੇ ਕਿਹੜੇ ਪਿੰਡ 'ਚ ਫਿਰਦੇ ਆ। ਅਤੇ ਜਾਂ ਤੁਸੀਂ ਵੇਖੋ ਵੀ ਜਿਹੜੇ diljitdosanjh ਆ, ਉਹਨਾਂ ਦੇ ਮੈਨੇਜਰ ਭੈਣ ਜੀ ਆਪਣੇ ਸੋਨਾਲੀ, ਉਹ ਵੀ ਵਿਚਾਰੇ ਵੇਖੋ ਕੋਈ ਉਹਨਾਂ ਨੇ ਮੇਕਅਪ ਨਹੀਂ ਕਰਿਆ, ਉਹਨਾਂ ਦਾ ਮੂੰਹ ਦੇਖੋ, ਉਹਨਾਂ ਗੱਲ ਕਰਦੇ ਰੋ ਪੈਂਦੇ ਆ। ਇਹ ਹੁੰਦਾ ਦਰਦ। ਪਰ ਕੁਝ ਲੋਕ ਉੱਥੇ ਇਕੱਲੀ ਮਤਲਬ ਜਿਵੇਂ ਹੁੰਦੀ ਆ ਰੀਲਾਂ ਜਾਂ ਵੀਡੀਓ ਬਣਾਉਣੀ ਆਉਂਦੇ, ਤੁਸੀਂ ਸਾਰਿਆਂ ਨੇ ਅਕਸਰ ਵੇਖੇ ਹੋਣਾ, ਪੰਜਾਬ ਦੇ ਲੋਕ ਏਡੇ ਭੋਲੇ ਨਹੀਂ ਹੁੰਦੇ, ਪਤਾ ਲੱਗ ਜਾਂਦਾ। ਵੀਡੀਓ ਬਣਾਉਣੀ ਜ਼ਰੂਰੀ ਵੀ ਹੈ। ਹੁਣ ਗੱਲ ਐਂ ਆ ਵੀ ਜੇ ਤਾਂ ਬੰਦਾ ਵੀਡੀਓ ਨਹੀਂ ਪਾਉਂਦਾ ਫਿਰ ਲੋਕ ਕਹਿਣ ਲੱਗ ਜਾਂਦੇ ਵੀ ਤੂੰ ਗਿਆ ਨਹੀਂ, ਅਤੇ ਜੇ ਵੀਡੀਓ ਪਾ ਦੇ ਫਿਰ ਲੋਕ ਕਹਿਣ ਲੱਗ ਜਾਂਦੇ ਆ ਵੀ ਇਹ ਵੀਡੀਓ ਪਾਈ ਜਾਂਦਾ, ਵੀ ਸੇਵਾ ਕਰਨੀ ਤੂੰ ਕਰ। ਪਰ ਵੀਡੀਓ ਵੀਡੀਓ ਤੋਂ ਪਤਾ ਲੱਗ ਜਾਂਦਾ ਕਿਹੜਾ ਮਤਲਬ ਵੀਡੀਓ ਦਰਦ ਨਾਲ ਪਾ ਰਿਹਾ, ਕਿਹੜਾ ਵੈਸੇ ਪਾ ਰਿਹਾ ਆਪਦੀ ਵਾਹ ਵਾਹ ਖੱਟਣ ਵਾਲਾ, ਇਹ ਸਭ ਨੂੰ ਪਤਾ। ਅਤੇ ਹੁਣ ਮੈਂ ਵੇਖਿਆ ਵੀ ਉਹ ਵਿਚਾਰੇ ਸਿੰਪਲ ਜਿਹੜੇ ਸੇਵਾ ਕਰ ਰਹੇ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਪਰ ਉੱਥੇ ਕੁਝ ਹੈਗੇ ਵੇਖ ਲਓ ਤੁਸੀਂ, ਉਹਨਾਂ ਦੇ ਜਿਹੜੇ ਕੱਪੜੇ ਉਹਨਾਂ ਦੇ ਦਾਗ ਤੱਕ ਨਹੀਂ ਪਿਆ, ਅਤੇ ਮੇਕਅਪ ਮੁਕਅਪ ਇੰਨਾ ਕਰਿਆ ਹੁੰਦਾ, ਗੱਲਾਂ ਹੀ ਛੱਡ ਦਿਓ, ਸਭ ਨੂੰ ਪਤਾ ਹੀ ਹੈ, ਪੰਜਾਬ ਐਡਾ ਭੋਲਾ ਨਹੀਂ ਗਾ। ਅਤੇ ਪਰ ਆਪਾਂ ਹੁਣ ਜਿਵੇਂ ਤੁਸੀਂ ਉਦਾਹਰਨ ਤੌਰ 'ਤੇ ਐਂ ਵੇਖ ਲਓ ਵੀ ਮੈਂ ਮੰਨ ਲਓ ਅਫਸਰਾਂ ਨਾਲ ਫਿਰਦਾ ਨਾ, ਕੰਮ ਮੈਂ ਕੋਈ ਕਰਨਾ ਨਹੀਂ ਗਾ, ਨਾਲ ਹੀ ਬੈਠਣਾ ਉਹਨਾਂ ਦੇ, ਅਤੇ ਇੱਕ ਬੋਟ ਹੈ, ਬੋਟ ਦੇ ਵਿੱਚ ਮੈਂ ਇੱਕ ਜਗ੍ਹਾ ਰੋਕ ਰਿਹਾ, ਹੋ ਸਕਦਾ ਉਹ ਜਗ੍ਹਾ ਕਿਸੇ ਹੜ੍ਹ ਪੀੜਤ ਵਾਸਤੇ ਹੋਵੇ, ਹੋ ਸਕਦਾ ਉਹਨੂੰ ਲੈ ਕੇ ਆਉਣਾ ਹੋਵੇ, ਮੈਂ ਕਿਉਂ ਰੋਕ ਰਿਹਾ ਜਦੋਂ ਮੈਂ ਕੁਛ ਕਰਨਾ ਹੀ ਨਹੀਂ। ਜੇ ਮੈਂ ਕੁਛ ਨਹੀਂ ਕਰ ਸਕਦਾ ਤਾਂ ਮੈਂ ਘਰੇ ਬਹਿ ਕੇ ਸਾਰੇ ਪੰਜਾਬ ਲਈ ਅਰਦਾਸ ਕਰ ਸਕਦਾ ਵੀ ਮੇਰੇ ਪੰਜਾਬ 'ਤੇ ਜਿਹੜਾ ਮਾੜਾ ਟਾਈਮ ਹੈ ਜਲਦੀ ਲੰਘ ਜੇ ਅਤੇ ਮੇਰੇ ਪੰਜਾਬ ਦੇ ਲੋਕ ਖੁਸ਼ਹਾਲ ਹੋਣ। ਤਾਂ ਕਰਕੇ ਆਪਾਂ ਨੂੰ ਪਤਾ ਲੱਗਦਾ ਕਈ ਵਾਰੀ ਆਪਾਂ ਕਿਸੇ ਜਗ੍ਹਾ ਰੋਕ ਲੈਂਦੇ ਤਾਂ ਆਪਾਂ ਕੰਮ ਹੀ ਨਹੀਂ ਕਰਨਾ, ਜਦ ਆਪਾਂ ਵਿੱਚ ਫਿਰ ਗਏ, ਆਪਾਂ ਵੇਹਣੇ ਬਥੇਰੇ ਲੀਡਰ ਵਿਚਾਰੇ ਹੁਣ ਪੂਰੇ ਕਈ ਲਿਬੜੇ ਫਿਰਦੇ ਆ ਵਿੱਚ, ਫਿਰ ਦਿਨ ਰਾਤ ਇੱਕ ਕਰ ਦਿੰਦੇ ਆ। ਬਹੁਤ ਵਧੀਆ ਗੱਲ ਹੈ, ਸੇਵਾ ਕਰਨੀ ਚਾਹੀਦੀ ਹੈ ਪੰਜਾਬ ਦੀ, ਅਤੇ ਔਖੇ ਵੇਲੇ ਪਤਾ ਲੱਗਦਾ ਕੌਣ ਆਪਦਾ ਅਤੇ ਕੌਣ ਬੇਗਾਨਾ। ਅੱਛਾ, ਦੂਜੇ ਪਾਸੇ ਇੱਕ ਕੱਲ੍ਹ ਦੀ ਵੀਡੀਓ ਆ ਰਹੀ ਹੈ, ਤੁਸੀਂ ਵੀ ਸ਼ਾਇਦ ਦੇਖੀ ਹੋਵੇ। ਹੁਣ ਆਪਣੇ ਪੰਜਾਬ ਦੇ ਸਿੰਗਰ ਕੀ ਸੇਵਾ ਕਰਨ ਆਉਂਦੇ ਆ, ਆਉਣਾ ਵੀ ਚਾਹੀਦਾ, ਉਹਨਾਂ ਦਾ ਹੱਕ ਹੈ। ਅਤੇ ਮਾੜੇ ਸਮੇਂ ਦੇ ਵਿੱਚ ਚਾਹੇ ਸਾਰੇ ਐਨ ਆਰ ਆਈ ਭਰਾ, ਚਾਹੇ ਸਿੰਗਰ ਐਕਟਰ, ਉਹ ਖੜ੍ਹਦੇ ਵੀ ਹੈ ਅਤੇ ਬਹੁਤ ਸੇਵਾ ਕਰਦੇ ਆ। ਐਂ ਐਤਕੀ ਵੀ ਸਿੰਗਰਾਂ ਨੇ ਕਰਿਆ।
ਤੇ ਉੱਥੇ ਉਹ ਸੇਵਾ ਕਰਨ ਆਏ ਜਦੋਂ, ਉਹ ਤਾਂ ਹੁਣ ਸਿੱਧੀ ਗੱਲ ਆਏ ਆ ਵਿਚਾਰੇ ਨੂੰ ਬੋਟ ਲੈ ਕੇ ਜਾਣਗੇ, ਬੋਟ ਲੈ ਕੇ ਵੀ ਚਲੋ ਚਲੇ ਗਏ। ਪਰ ਰੌਲਾ ਹੁੰਦਾ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਹਰੇਕ ਸਿੰਗਰ ਨਾਲ ਸਿਕਿਉਰਿਟੀ ਹੈ ਤੇ ਨਾਲ ਉਹਨਾਂ ਦੇ ਬੰਦੇ ਹੁੰਦੇ। ਇੱਕ ਬੋਟ ਸਿੰਗਰ ਲੈ ਗਿਆ, ਨਾਲ ਪੱਤਰਕਾਰ ਵੀ ਚੜ੍ਹ ਗਏ, ਤੇ ਇੱਕ ਮਤਲਬ ਤੁਸੀਂ ਵੇਖ ਲਓ ਵੀ ਉਹਨਾਂ ਦੇ ਬੰਦੇ ਜਾਂ ਸਿਕਿਉਰਿਟੀ ਆ ਗਈ, ਤੇ ਕੁਛ ਉਹ ਲੋਕ ਨਾਲ ਜਾ ਵੜੇ ਵੀ ਜਿਹੜੇ ਮਤਲਬ ਉਹਨਾਂ ਦੇ ਪ੍ਰਸ਼ੰਸਕ ਆ ਜਾਂ ਦੇਖਣ ਵਾਲੇ ਉਹਨਾਂ ਨੂੰ ਜਾਂ ਚਾਹੁੰਦੇ ਆ। ਤੇ ਉੱਥੇ ਕੁਝ ਬੰਦੇ ਬੈਠੇ ਜਿਹੜੇ ਸੇਵਾ ਕਰਨਾ ਚਾਹੁੰਦੇ ਸੀ, ਉਹ ਹੁਣ ਕਹਿੰਦੇ ਵੀ ਬੋਟ ਹੁਣ ਵਾਪਸ ਆਊਗੀ ਢਾਈ ਤਿੰਨ ਘੰਟੇ ਬਾਅਦ, ਉਹਨਾਂ ਕੋਲ ਬੋਟ ਹੈ ਨਹੀਂ ਸੀ ਹੋਰ, ਵੀ ਉਹਦੇ ਜਿਹੜਾ ਲੰਗਰ ਆ ਸਾਡਾ ਇਹ ਸਾਡਾ ਖਰਾਬ ਹੋ ਸਕਦਾ, ਵੀ ਇਹਨਾਂ ਨੂੰ ਚਾਹੀਦਾ ਸੀ ਵੀ ਇੱਕ ਬੋਟ ਲੈ ਜਾਂਦੇ, ਬਾਕੀ ਚਲੋ ਇੱਥੇ ਛੱਡ ਜਾਂਦੇ। ਗੱਲ ਉਹਨਾਂ ਦੀ ਵੀ ਸਹੀ ਹੈ। ਤੇ ਚਲੋ ਕੋਈ ਨਹੀਂ, ਇਹਨਾਂ ਦਾ ਵੀ ਹੱਕ ਬਣਦਾ ਵਿਚਾਰਾ, ਇਹਨਾਂ ਦਾ ਵੀ ਦਰਦ ਹੈਗਾ ਜਿਹੜੇ ਆਪਣੇ ਸਿੰਗਰ ਆ ਉਹਨਾਂ ਦਾ ਵੀ। ਚਲੋ ਇਹ ਚੀਜ਼ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ। ਉਹਨਾਂ ਦੀ ਗੱਲ ਬਿਲਕੁਲ ਸਹੀ ਹੈ ਵੀ ਜੇ ਉਹਨਾਂ ਕੋਲ ਬੋਟ ਹੁੰਦੀ ਤਾਂ ਉਹ ਲੰਗਰ ਆ ਜਿਹੜਾ ਵਰਤਾ ਦਿੰਦੇ ਸਮੇਂ ਸਿਰ, ਜਿਹੜੇ ਪੀੜਤ ਹੈ ਉਹਨਾਂ ਨੂੰ ਮਤਲਬ ਉਹਨਾਂ ਤੱਕ ਪਹੁੰਚ ਜਾਂਦਾ, ਕਿਉਂਕਿ ਉਹ ਬਹੁਤ ਚਿਰ ਦੇ ਉੱਤੇ ਸੇਵਾ ਕਰ ਰਹੇ, ਉਹਨਾਂ ਨੂੰ ਪਤਾ ਵੀ ਕਿਹੜੇ ਘਰ ਨੂੰ ਲੋੜ ਹੈ ਕਿਹੜੇ ਨੂੰ ਨਹੀਂ। ਤੇ ਸਾਡੇ ਸਿੰਗਰ ਭਰਾਵਾਂ ਨੂੰ ਵੀ ਚਾਹੀਦਾ ਵੀ ਚਲੋ ਇੱਕ ਬੋਟ ਨਾਲ ਐਡਜਸਟ ਕਰਨ, ਤੇ ਬਾਕੀ ਚਲੋ ਜਿਹੜੇ ਸੇਵਾ ਕਰ ਰਹੇ ਉਹ ਤਾਂ ਅਲੱਗ ਗੱਲ ਹੈ। ਬਾਕੀ ਬਸ ਇਹੀ ਮੈਂ ਦੋ ਚਾਰ ਗੱਲਾਂ ਤੁਹਾਡੇ ਨਾਲ ਕਰਨੀਆਂ ਸੀਗੀਆਂ। ਤੇ ਜਿਹੜੇ ਪ੍ਰਬੰਧਕ ਵੀਰ ਉਹਨਾਂ ਨੂੰ ਬੇਨਤੀ ਹੈ ਵੀ ਤੁਸੀਂ ਇੱਕ ਪ੍ਰੋਵਾਈਡ ਉਹਨਾਂ ਨੂੰ ਕਰਦਿਆ ਕਰੋ, ਬਾਕੀ ਜਿਹੜੇ ਸੇਵਾਦਾਰ ਹੈ ਉਹਨਾਂ ਨੂੰ ਜ਼ਰੂਰ ਵੋਟ ਦਿਓ, ਕਿਉਂਕਿ ਉਹਨਾਂ ਬਿਨਾਂ ਤਾਂ ਫਿਰ ਸਾਰਾ ਕੰਮ ਹੀ ਖੜ੍ਹ ਜੂਗਾ। ਤੁਸੀਂ ਵੇਖ ਲਓ ਵੀ ਹੁਣ ਕੀ ਹਾਲਾਤ ਹੈ, ਕਿਹੜੇ ਕਿਹੜੇ ਘਰਾਂ 'ਚ ਕੀ ਕੁਛ ਪਹੁੰਚਾਉਣਾ, ਇਹ ਸਾਰਾ ਉੱਥੇ ਪ੍ਰਬੰਧਕ ਵੀਰਾਂ ਨੂੰ ਪਤਾ। ਬਾਕੀ ਐਂ ਕੋਈ ਬੇਗਾਨਾ ਨਹੀਂ, ਜਿਹੜੇ ਇਸ ਟਾਈਮ ਆਪਣੇ ਨਾਲ ਖੜ੍ਹੇ ਆ ਸਾਰੇ ਆਪਣੇ ਪੁੱਤ ਆ ਪੰਜਾਬ ਦੇ, ਸਾਰੇ ਸਿੰਗਰਾਂ ਦਾ, ਸਾਰੇ ਜਿੰਨੇ ਵੀ ਆ ਜਿਹੜੇ ਵੀ ਪੰਜਾਬ ਦੀ ਮਦਦ ਕਰ ਰਹੇ ਆ, ਆਪਾਂ ਹੱਥ ਜੋੜ ਕੇ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਤੇ ਹੁਣ ਆਇਆ ਵੀ ਸਾਰਿਆਂ ਨੂੰ ਪਤਾ ਹੀ ਹੈ ਵੀ ਇਹ ਤੋਂ ਬਾਅਦ ਜਿਹੜਾ ਮਾੜਾ ਟਾਈਮ ਤੇ ਦੁਬਾਰਾ ਚੱਲਣਾ, ਤਾਂ ਉਦੋਂ ਵੀ ਆਪਾਂ ਸਾਰੇ ਰਲ ਕੇ ਉਹਨਾਂ ਜਿੱਥੇ ਇੱਥੇ ਇਹ ਚੀਜ਼ ਹੋਈ ਆ ਸਾਰਿਆਂ ਦੀ ਮਦਦ ਕਰਕੇ ਜਿਵੇਂ ਆਪਾਂ ਹੁਣ ਕਰ ਰਹੇ ਹਾਂ। ਤੇ ਆਹੀ ਔਖਾ ਸਮਾਂ ਜਲਦੀ ਲੰਘ ਜੂਗਾ। ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਵੀ ਪਹਿਲਾਂ ਵਰਗਾ ਪੰਜਾਬ ਫਿਰ ਹੋ ਜੇ ਤੇ ਉਵੇਂ ਲੋਕ ਹੱਸਦੇ ਵਸਦੇ ਰਹਿਣ, ਉਵੇਂ ਖੁਸ਼ ਰਹਿਣ, ਕਿਉਂਕਿ ਆਪਾਂ ਹਰੇਕ ਨਾਲ ਖੜ੍ਹਦੇ ਹਾਂ। ਤੇ ਅੱਜ ਆਪਾਂ ਨੂੰ ਲੋੜ ਪਈ, ਹਾਲਾਂਕਿ ਪਰਮਾਤਮਾ ਦੀ ਕਿਰਪਾ ਪੰਜਾਬ 'ਤੇ ਹੈਗੀ ਹੈ, ਸਾਰਾ ਕੁਛ ਚੱਲੀ ਜਾਂਦਾ ਵਾਧੂ, ਪਰ ਇੱਕ ਐਂ ਹੁੰਦਾ ਵੀ ਯਾਰ ਵੀ ਆਪਾਂ ਉਹਦਾ ਕਰਿਆ ਉਹ ਵੀ ਆਪਣਾ ਕਰੇ। ਚਲੋ ਹੁਣ ਲੋਕ ਸਾਰੇ ਆ ਰਹੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇਹੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਇਹ ਜਾਣਕਾਰੀ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ। ਬਾਕੀ ਜੇ ਕੋਈ ਵੀ ਤੁਹਾਡੀ ਸੇਵਾ ਕਰਨ ਆਉਂਦਾ, ਭਾਵੇਂ ਲੀਡਰ ਹੀ ਕਿਉਂ ਨਾ ਹੋਵੇ, ਕਿਉਂਕਿ ਇਸ ਵਕਤ ਸਾਰੇ ਆਪਾਂ ਨੂੰ ਰਲ ਮਿਲ ਕੇ ਚੱਲਣਾ ਚਾਹੀਦਾ। ਤੇ ਇਤਿਹਾਸ ਗਵਾਹ ਹੈ ਵੀ ਪੰਜਾਬ 'ਤੇ ਜਦੋਂ ਵੀ ਆਫਤ ਆਈ ਹੈ, ਸਾਰਿਆਂ ਨੇ ਰਲ ਮਿਲ ਕੇ ਉਹਦਾ ਸਾਹਮਣਾ ਕਰਿਆ ਤੇ ਆਪਾਂ ਉਹਨੂੰ ਮਤਲਬ ਉਸ ਚੀਜ਼ 'ਤੇ ਫਤਿਹ ਹਾਸਲ ਕਰੀ ਹੈ। ਤੇ ਹੁਣ ਵੀ ਸਾਰੇ ਜਾਣੇ ਜਿੰਨੇ ਵੀ ਸੇਵਾ ਕਰਨ ਆਉਂਦੇ, ਕਿਸੇ ਨੂੰ ਮਾੜਾ ਨਾ ਬੋਲੋ, ਕੁਛ ਨਹੀਂ ਹੁੰਦਾ। ਆਪਣੇ ਆਪਾਂ ਹੁਣ ਮਾੜਾ ਟਾਈਮ ਆਪਾਂ ਰਲ ਮਿਲ ਕੇ ਉਹ ਕੱਢ ਕੇ, ਕੋਈ ਨਹੀਂ ਬਾਅਦ 'ਚ ਗਿਲੇ ਸ਼ਿਕਵੇ ਹੁੰਦੇ ਰਹਿਣਗੇ। ਬਾਕੀ ਉਹਨਾਂ ਨੂੰ ਵੀ ਬੇਨਤੀ, ਜਿਹੜੇ ਲੋਕ ਹੁਣ ਆਪਾਂ ਵੀਡੀਓ ਵੇਖੀ ਜਾਂਦੇ ਜਮ੍ਹਾਂ ਕਰ ਲੈਂਦੇ ਲਿਆ ਕੇ ਘਰੇ ਰਾਸ਼ਨ, ਪਲੀਜ਼ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਹੁਣ ਹੜ੍ਹ ਪੀੜਤ ਜਿਹੜੇ ਵਿਚਾਰੇ ਹੈਗੇ, ਜਿਹਨਾਂ ਤੱਕ ਕੋਈ ਚੀਜ਼ ਹੀ ਮਸਾਂ ਪਹੁੰਚਦੀ ਆ, ਉਹਨਾਂ ਤੱਕ ਪਹੁੰਚਣ ਦਿਓ। ਜਿੰਨੀ ਤੁਹਾਨੂੰ ਲੋੜ ਆ ਤੁਸੀਂ ਲੈ ਜਾਓ, ਬਾਕੀ ਜਮ੍ਹਾਂ ਨਾ ਕਰੋ, ਕਿਉਂਕਿ ਇਹ ਔਖੀ ਘੜੀ ਹੈ। ਤੇ ਬਸ ਇਹੀ ਦੋ ਚਾਰ ਤੁਹਾਡੇ ਨਾਲ ਮੈਂ ਗੱਲਾਂ ਕਰਨੀਆਂ ਸੀਗੀਆਂ। ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ 'ਤੇ ਰੱਖਣ ਜੀ।